ਮੈਂ Gurinder Singh Bhangu, partner Messrs Bhangu industry Badshahpur. ਇਹ ਰਾਤ ਲੰਘੀ ਰਾਤ ਪੰਜ ਛੇ ਦੇ ਵਿੱਚ ਸਾਡੇ ਭੰਗੂ ਇੰਡਸਟਰੀ ਵਿੱਚ ਰਾਤ ਨੂੰ ਤਕਰੀਬਨ ਇੱਕ ਵੱਜ ਕੇ ਅਠੱਤੀ ਮਿੰਟ ਦੇ ਕਰੀਬ ਇਹ ਗੱਡੀ ਐਂਟਰ ਹੋਈ ਹੈ ਤੇ ਉਦੋਂ ਬਾਅਦ ਵਿੱਚ ਤੇ ਬਾਅਦ ਵਿੱਚ ਇਹ ਗੱਡੀ ਸਾਡੇ ਤੇ ਇੱਕ ਦੀਵਾਰ ਦੇ ਨਾਲ ਲਾ ਕੇ ਉਹਨਾਂ ਨੇ ਦੀਵਾਰ ਟੱਪ ਕੇ ਇੱਥੇ ਅੰਦਰੋਂ ਕਰੇਟ ਚੱਕ ਕੇ ਕਰੇਟ ਦੀ ਪੌੜੀ ਬਣਾ ਲਈ ਤੇ ਤਕਰੀਬਨ ਇੱਕ ਸੌ ਸੱਠ ਕੱਟਿਆਂ ਦੇ ਸੱਠ ਕੱਟਿਆਂ ਦੇ ਕਰੀਬ ਸਾਡੀ ਰਾਤ ਨੂੰ ਜੀਰੀ ਇਹ ਚੋਰੀ ਚੱਕ ਕੇ ਲੈ ਗਏ। ਮੁੰਡਾ ਸਵੇਰ ਨੂੰ ਸਾਰੇ ਪਾਸੇ ਗੇੜਾ ਮਾਰਨ ਆਇਆ, ਉਸਨੇ ਆਣ ਕੇ ਦੇਖਿਆ ਵੀ ਇੱਥੇ ਜੀਰੀ ਖਿਲਰੀ ਹੋਈ ਸੀਗੀ। ਜਦ ਕਿ ਵੈਸੇ ਤਾਂ ਉਹਨਾਂ ਨੇ ਜੀਰੀ ਚੱਕਣ ਤੋਂ ਬਾਅਦ ਸਾਰੇ ਕੱਪ- ਕਵਰ ਨੂੰ ਪੂਰਾ ਵਾਈਂਡ ਅਪ ਕਰਤਾ ਸੀਗਾ ਵੀ ਜੱਜਮੈਂਟ ਕੋਈ ਕਰ ਹੀ ਨਾ ਸਕੇ ਕਿ ਸਾਡੀ ਚੋਰੀ ਹੋਈ ਹੈ। ਪਰ ਲੇਕਿਨ ਉਹਨੇ ਜੋ ਜੀਰੀ ਖਿਲਰੀ ਦੇਖੀ, ਸਾਰਾ ਦੇਖਿਆ ਤਾਂ ਉਹਨੇ ਦੇਖਿਆ ਵੀ ਦੱਸਿਆ ਸਾਨੂੰ ਵੀ ਇਸ ਤਰ੍ਹਾਂ ਵਾਕਿਆ ਰਾਤ ਹੋ ਗਿਆ। ਸਵੇਰੇ ਮੁੜ ਕੇ ਅਸੀਂ ਆਏ, ਉਦੋਂ ਬਾਅਦ 'ਚ ਅਸੀਂ ਆਣ ਕੇ ਪੁਲਿਸ ਨੂੰ ਇਨਫੋਰਮ ਕੀਤਾ ਤੇ ਉਦੋਂ ਬਾਅਦ ਜਿਹਨੇ ਆਪਣੇ ਸੀਸੀਟੀਵੀ ਦੇ ਫੁਟੇਜ ਵੀ ਦੇਖੇ, ਉਦੋਂ ਬਾਅਦ ਸਾਨੂੰ ਕਾਫੀ ਸਾਰੀਆਂ ਵੀਡੀਓ ਪ੍ਰਾਪਤ ਹੋ ਗਈਆਂ ਇਹਨਾਂ ਦੀਆਂ। ਆ ਰਹੀ ਗੱਡੀ ਆ ਰਹੀ ਆ, ਗੱਡੀ ਜਾ ਰਹੀ ਆ ਤੇ ਬੰਦੇ ਇੱਥੇ ਐਂਟਰ ਕਰ ਰਹੇ ਆ, ਕੈਮਰੇ ਵਿੱਚ ਪਤਾ ਲੱਗ ਰਿਹਾ। ਕਿਉਂਕਿ ਹਨੇਰਾ ਹੋਣ ਕਰਕੇ ਕਲੀਅਰ ਤਾਂ ਨਹੀਂ ਪਛਾਣੇ ਜਾ ਸਕਦੇ, ਪਰ ਜੱਜਮੈਂਟ ਹੋ ਰਹੀ ਆ ਵੀ ਆਹ ਸਾਰਾ ਕੁਛ ਆ ਵਾਕਿਆ ਉਹ ਕੰਮ ਕਰ ਰਿਹਾ। ਸਾਨੂੰ ਬੜੇ ਅਫਸੋਸ ਦੀ ਗੱਲ ਆ ਕਿ ਐਸ ਸਰਕਾਰ ਦੀ ਮਤਲਬ ਬਿਲਕੁਲ ਹੀ ਇੰਨੀ ਜ਼ਿਆਦਾ ਮਤਲਬ ਬੇਗੌਰੀ ਆ, ਜਿੰਨੇ ਗਲਤ ਐਲੀਮੈਂਟ ਹੈਗੇ ਆ ਸਾਰੇ ਬਿਲਕੁਲ ਬੇਖੌਫ ਹੋ ਕੇ ਕਤਲ ਵੀ ਕਰ ਰਹੇ ਆ, ਹਰ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਵੀ ਦੇ ਰਹੇ ਆ। ਤੇ ਅਸੀਂ ਇਸ ਕਰਕੇ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਰਕਾਰ ਇਹ ਪੁਲਿਸ ਪ੍ਰਸ਼ਾਸਨ ਨੂੰ ਕਾਫੀ ਸਟਾਫ ਹੋਰ ਦੇ ਕੇ ਪੂਰੇ ਮੁਸਤੈਦ ਕੀਤਾ ਜਾਵੇ ਤਾਂ ਕਿ ਇਹਨਾਂ ਦੀਆਂ ਵਾਰਦਾਤਾਂ ਤੋਂ ਲੋਕਾਂ ਨੂੰ ਬਚਾਇਆ ਜਾ ਸਕੇ। ਇਸ ਤੋਂ ਪਹਿਲਾਂ ਇਹ ਤਾਂ ਬਿਲਕੁਲ ਹੀ ਸਾਨੂੰ ਬਹੁਤ ਜ਼ਿਆਦਾ ਅਫਸੋਸ ਸ਼ਰਮਨਾਕ ਗੱਲ ਹੈਗੀ ਆ ਕਿ ਸਭ ਕੁਝ ਪਤਾ ਹੋਣ ਦੇ ਬਾਵਜੂਦ ਵੀ ਪਹਿਲਾਂ ਇੱਕ ਦੇਸਰਾਜ ਦੀ ਸ਼ੈਲਰ ਐਸਐਸ ਰਾਈਸ ਮਿਲ ਚੋਰੀ ਹੋਈ, ਫਿਰ ਸਾਡੇ ਭਗਵਾਨ ਦਾਸ ਦੇ ਫੜ ਦੇ ਵਿੱਚ ਚੱਕ ਕੇ ਲੈ ਗਏ, ਕਣਕ ਚੱਕ ਕੇ ਲੈ ਗਏ। ਫਿਰ ਦੁਬਾਰਾ ਫੇਰ ਮੁੜ ਕੇ ਦੁਆਬੇ 'ਚ ਚੋਰੀ ਹੋ ਗਈ, ਫਿਰ ਸ਼ਿਵਾ ਸ਼੍ਰੀ ਰਾਮ ਦੇ ਵਿੱਚ ਨਾਲ ਹੀ ਸ਼ੈਲਰ ਹੈਗਾ ਸਾਡਾ, ਇਹਨਾਂ ਦੇ ਵੀ ਚੋਰੀ ਹੋਈ ਆ। ਸਾਡਾ ਪੁਲਿਸ ਪ੍ਰਸ਼ਾਸਨ ਨੂੰ ਕਹਿਣ ਦੇ ਬਾਵਜੂਦ ਵੀ ਹਾਲੇ ਤੱਕ ਕੋਈ ਕੇਸ ਟਰੇਸ ਨਹੀਂ ਹੋਇਆ। ਲਗਾਤਾਰ ਉਹ ਉਹ- ਔਰ ਉਹੀ ਟੀਮ ਆ, ਉਹੀ ਉਹਨਾਂ ਦੀ ਗੱਡੀ ਹੈਗੀ ਆ ਉਹਨਾਂ ਦੀ, ਉਹੀ ਸਾਰੀ ਟੀਮ ਕੰਮ ਕਰ ਰਹੀ ਆ ਇੱਕ। ਤੇ ਰਾਤ ਅੱਜ ਹੁਣ ਅਸੀਂ ਪੂਰਾ ਬਹੁਤ ਸਖਤੀ ਨਾਲ ਪੁਲਿਸ ਨੂੰ ਪੂਰਾ ਵਾਰਨਿੰਗ ਦੇ ਕੇ ਕਿਹਾ ਵੀ ਸਾਡੀ ਇਹ ਕੇਸ ਟਰੇਸ ਕਰੋ, ਇਹਨਾਂ ਵਿੱਚ ਸਾਨੂੰ ਕੋਈ ਇਹ ਨਾ ਸ਼ੱਕ ਹੋਏ ਕਿ ਤੁਹਾਡੀ ਇਨਵੋਲਵਮੈਂਟ ਸ਼ੋ ਹੁੰਦੀ ਹੈ। ਇਸ ਕਰਕੇ ਸਾਨੂੰ ਉਹਨਾਂ ਨੇ ਪੂਰਾ ਭਰੋਸਾ ਦਿੱਤਾ।
ਮੇਰਾ ਨਾਮ ਅਰੁਣ ਸਿੰਗਲਾ ਜੀ, ਮੇਰੀ ਫਰਮ ਦਾ ਨਾਮ ਸ਼੍ਰੀ ਰਾਮ ਫੂਡਸ ਤੇ ਸ਼ਿਵਾ ਗ੍ਰਾਮ ਉਦਯੋਗ ਸੰਮਤੀ ਹੈ। ਮੇਰੇ ਦੋ ਸ਼ੈਲਰ ਨੇ। ਜਿਹੜਾ ਸ਼੍ਰੀ ਰਾਮ ਫੂਡ ਹੈ ਉਹ ਬਾਹਰਲੇ ਪਾਸੇ ਕੰਧ ਜਾਂਦੀ ਹੈ ਜੀ, ਸੜਕ ਵਾਲੇ ਪਾਸੇ। ਤਾਂ ਮੇਰੇ ਪਿਛਲੇ ਸਾਲ ਮੇਰੇ ਪੈਂਤੀ ਕੱਟੇ ਚੱਕੇ ਗਏ ਨੇ ਜੀ। ਇਹੀ ਸਾਧਨ ਸੀਗਾ ਜੀ, ਟੈਂਪੋ ਟਰੈਵਲਰ ਹੈ ਵਾਈਟ ਕਲਰ ਦੀ। ਸੇਮ ਟਾਈਮ ਹੁੰਦਾ ਇਹਨਾਂ ਦਾ, ਇਹ ਪਹਿਲਾਂ ਗੇੜਾ ਮਾਰਦੇ ਨੇ, ਪੂਰੀ ਤਰ੍ਹਾਂ ਚੈਕਿੰਗ ਕਰਦੇ ਨੇ ਸਾਰਾ ਕੁਝ। ਉਸ ਤੋਂ ਬਾਅਦ ਜਦੋਂ ਵੀ ਇਹਨਾਂ ਨੂੰ ਮੌਕਾ ਮਿਲਦਾ ਹੈ, ਇਹ ਆਪ ਕਿਸੇ ਤਰੀਕੇ ਨਾਲ ਪੌੜੀ ਬਣਾ ਕੇ, ਚਾਹੇ ਕਰੇਟ ਦੀ ਪੌੜੀ ਬਣਾਉਣ, ਨਾਲ ਦੀ ਨਾਲ ਇਹਨਾਂ ਦੀ ਫੁਰਤੀ ਦੇ ਉੱਪਰ ਨਾਲ ਦੀ ਨਾਲ ਇਹ ਮਾਲ ਆਪਣਾ ਚੱਕ ਕੇ ਜੀ ਨਾਲ ਦੀ ਨਾਲ ਰਫੂ ਚੱਕਰ ਹੋ ਜਾਂਦੇ ਨੇ। ਉਸ ਤੋਂ ਬਾਅਦ ਸਾਡੇ ਸਾਰੇ ਤਕਰੀਬਨ ਜਿੰਨੇ ਸਾਡੇ ਰੋਡ ਤੇ ਸ਼ੈਲਰ ਨੇ, ਸਾਰਿਆਂ ਦੇ ਉੱਪਰ ਇਹਨਾਂ ਨੇ ਆਪਣਾ ਇਹ ਕਾਰਗੁਜ਼ਾਰੀ ਕਰ ਚੁੱਕੇ ਨੇ। ਔਰ ਅਸੀਂ ਪਿਛਲੇ ਸਾਲ ਵੀ ਪੁਲਿਸ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀਗੀ ਵੀ ਇਸ ਦੇ ਉੱਪਰ ਠੱਲ ਪਾਈ ਜਾਵੇ, ਪਰ ਸਾਡੀ ਕਿਸੇ ਸੁਣਵਾਈ ਦੇ ਉੱਪਰ ਕੋਈ ਵੀ ਅੱਜ ਤੱਕ ਕੋਈ ਇਹਨਾਂ ਨੇ ਠੋਸ ਕਦਮ ਨਹੀਂ ਚੱਕਿਆ ਗਿਆ। ਸਾਡੇ ਤਾਂ ਇਹੀ ਗੁਜ਼ਾਰਿਸ਼ ਹੈ ਵੀ ਜਿਹੜਾ ਗੈਂਗ ਫਿਰ ਰਿਹਾ ਹੈ ਔਰ ਬੜਾ ਮ- ਉਸ ਦੇ ਨਾਲ ਫਿਰ ਰਿਹਾ, ਇਸ ਨੂੰ ਫਟੋ ਤੋਂ ਫਟ ਇਹਨੂੰ ਕਾਬੂ ਕੀਤਾ ਜਾਏ। ਕੁਝ ਨਹੀਂ ਕੀਤਾ ਜੀ ਉਹਨਾਂ ਨੇ। ਉਹ ਕਹਿੰਦੇ ਜੀ ਸਾਡੇ ਕੋਲ ਸਟਾਫ ਦੀ ਕਮੀ ਹੈ।
ਨੌ ਐਸ ਐਸ ਰਾਈਸ ਮਿਲ ਨਨੇੜਾ ਜੀ। ਇਹ ਪਿਛਲੇ ਸਾਲ ਸਾਡੇ ਇਸ ਮਹੀਨੇ 'ਚ, ਦਸਵੇਂ ਮਹੀਨੇ 'ਚ ਹੀ ਚੋਰੀ ਹੋਈ ਸੀਗੀ, ਜਦੋਂ ਉਦੋਂ ਬਾਹਟ ਕੱਟੇ ਇਹ ਕੰਧ ਟੱਪ ਕੇ ਲੈ ਗਏ ਸੀਗੇ। ਦੋ ਚੱਕਰ ਲਾਏ ਇਹਨਾਂ ਨੇ। ਇਹ ਮੇਰਾ ਖਿਆਲ ਹੈ ਘੰਟੇ ਦੇ ਅੰਦਰ ਅੰਦਰ ਇੱਕ ਚੱਕਰ ਲਾ ਕੇ ਵਾਪਸ ਦੁਬਾਰਾ ਫਿਰ ਭਰ ਕੇ ਲੈ ਗਏ। ਹਾਂਜੀ, ਉਸੇ ਟਾਈਮ ਜੀ, ਰਾਤ, ਹਾਂਜੀ। ਉਸ ਐਫ ਆਈ ਆਰ ਨਹੀਂ ਹੋਈ ਜੀ। ਅਸੀਂ ਪੁਲਿਸ ਵਾਲਿਆਂ ਨੂੰ ਉਹਨਾਂ ਨੂੰ ਦੱਸਿਆ ਜੀ ਅਗਲੇ ਉਸੇ ਟਾਈਮ ਹੀ, ਤੇ ਅਗਲੇ ਦੇ ਟਾਈਮ ਪਤਾ ਲੱਗਾ ਬਰਿੰਦਰ ਪਰ ਅਗਲੇ ਦਿਨ ਪਤਾ ਲੱਗਿਆ ਜੀ। ਸਵੇਰ ਸਾਡੇ ਬੰਦਿਆਂ ਨੇ ਦੇਖੀ ਹੈ ਜਦੋਂ ਜੀਰੀ ਖਿੰਡੀ ਹੋਈ, ਤੇ ਉਸ ਟਾਈਮ ਅਸੀਂ ਪੁਲਿਸ ਵਾਲਿਆਂ ਨੂੰ ਇਹਨਾਂ ਨੂੰ ਮਤਲਬ ਇਤਲਾਹ ਦਿੱਤੀ। ਇਹ ਆ ਕੇ ਮੌਕਾ ਦੇਖ ਕੇ ਚਲੇ ਗਏ। ਅੱਗੇ ਕੁਛ ਨਹੀਂ ਇਹਨਾਂ ਨੇ ਮਤਲਬ ਐ ਕਹਿ ਕੇ ਚਲੇ ਗਏ ਵੀ ਦੋ ਦਿਨ ਠਹਿਰ ਜਾਓ, ਜਲਦੀ ਫੜਾਂਗੇ, ਜਲਦੀ ਫੜਾਂਗੇ। ਉਹ ਫਿਰ ਸਾਨੂੰ ਮਤਲਬ ਇਸ ਚੱਕਰ 'ਚ ਅਸੀਂ ਐਫ ਆਈ ਆਰ ਨਹੀਂ ਦਰਜ ਕਰਵਾਈ ਵੀ ਸਾਨੂੰ ਫਿਰ ਚੱਕਰ ਪਊਗਾ। ਪਹਿਲਾਂ ਸਾਡੇ ਉਧਰ ਚੋਰੀ ਹੋ ਗਈ ਜੀ ਹਰਿਆਣੇ ਸੈਲਰ 'ਚ। ਉਸ ਟਾਈਮ ਸਾਨੂੰ ਆਹ ਜਿਹਾ ਚੱਕਰ ਪਿਆ ਜੀ, ਚੱਕੇ ਦਾ ਦਸ ਕੱਟੇ ਜੀ, ਤੇ ਉਹ ਮੇਰਾ ਖਿਆਲ ਆ ਵੀ ਸਾਨੂੰ ਪੰਜਾਹ ਗੱਟਿਆਂ ਦਾ ਸਾਲਾ ਨੁਕਸਾਨ ਹੋ ਗਿਆ ਫਿਰਨ ਤੁਰਨ 'ਚ। ਅੱਜ ਵੀ ਪੇਸ਼ੀਆਂ ਚੱਲਦੀਆਂ ਨੇ। ਇਸ ਕਰਕੇ ਅਸੀਂ ਐਫ ਆਈ ਆਰ ਦਰਜ ਨਹੀਂ ਕਰਵਾਈ ਗਈ। ਬਾਕੀ ਅਸੀਂ ਤਾਂ ਇਹੀ ਚਾਹੁੰਦੇ ਹਾਂ ਜੀ ਪ੍ਰਸ਼ਾਸਨ ਤੋਂ ਵੀ ਸਾਡਾ ਤਾਂ ਇਹ ਉਹ ਮਤਲਬ ਜੀਣਾ ਬੜਾ ਮੁਸ਼ਕਲ ਹੈ ਹੈ ਜੀ। ਇਹਦਾ ਰਾਤ ਬਰਾਤ ਨੂੰ ਸਾਨੂੰ ਹਨੇਰੇ ਹੋਏ ਵੀ ਅਸੀਂ ਇੱਥੇ ਰਹਿੰਦੇ ਹਾਂ, ਕੋਈ ਨੁਕਸਾਨ ਕਰ ਜਾਣ, ਹਥਿਆਰਬੰਦ ਹੁੰਦੇ ਨੇ ਇਹ।
ਸੂਚਨਾ ਆਈ ਸੀਗੀ ਆਪਣਾ ਗੁਰਿੰਦਰ ਸਿੰਘ ਨੇ ਭੰਗੂ, ਤੇ ਇੱਥੇ ਉਹਨਾਂ ਦਾ ਬਾਦਸ਼ਾਹਪੁਰ ਦੇ ਨਾਲ ਹੀ ਨਾ ਅੱਡੇ ਤੋਂ ਬਸ ਕਿਲੋਮੀਟਰ ਹਟਵਾਂ, ਡੇਢ ਕਿਲੋਮੀਟਰ ਹਟਵਾਂ ਸ਼ੈਲਰ ਹੈ। ਉਹਨਾਂ ਨੇ ਸੂਚਨਾ ਦਿੱਤੀ ਵੀ ਰਾਤ ਸਾਡੇ ਨਾਲ ਵੀ ਸਾਡੀ ਚੋਰੀ ਹੋ ਗਈ, ਤੇ ਉਹਦੇ ਮੁਤਲਕ ਅੱਜ ਅਸੀਂ ਸਾਰੇ ਟੈਕਨੀਕਲ ਪੁਆਇੰਟਾਂ ਤੋਂ ਆਪਣੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਟੈਕਨੀਕਲ ਪੁਆਇੰਟਾਂ ਤੋਂ ਚੱਲ ਰਹੀ ਹੈ, ਤੇ ਉਹਦੇ ਵਿੱਚ ਬਸ ਹੁਣੇ ਅਫਸਰਾਂ ਦੇ ਧਿਆਨ ਚ ਲਿਆ ਕੇ ਉਹਦੇ ਵਿੱਚ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੇ ਟੈਕਨੀਕਲ ਪੁਆਇੰਟਾਂ ਤੋਂ ਅਸੀਂ ਬਸ ਸਾਡੇ ਇੱਕ ਦੋ ਦਿਨ ਹੀ ਨੇ ਬਸ ਜੀ, ਅਸੀਂ ਕੋਈ ਗੱਲ ਨਹੀਂ। ਬੜੀ ਅਸੀਂ ਆਪਣੀ ਪਟਿਆਲੇ ਤੋਂ ਵੀ ਮੈਂ ਟੀਮਾਂ ਬੁਲਾਈਆਂ ਸਨ, ਉਹਦਾ ਨਾਲ ਸੀਗੀ ਪਟਿਆਲੇ ਤੋਂ ਵੀ ਗੱਲ ਕਰਕੇ ਅੱਜ ਹੋਇਆ ਤਾਲਮੇਲ ਕਰਕੇ ਕੀਤੀ ਹੈ ਤੇ ਸੀਗੀ ਸਮਾਣੇ ਵੀ ਕਰਕੇ ਅਸੀਂ ਹੋਰ ਵੀ ਨਾਲ ਟੀਮਾਂ ਲਾ ਰੱਖੀਆਂ ਨੇ। ਬਸ ਅਸੀਂ ਇੱਕ ਦੋ ਦਿਨ ਦੇ ਵਿੱਚ ਹੀ ਬੜੀ ਗਹਿਰਾਈ ਤੱਕ ਜਾ ਕੇ ਅਸੀਂ ਉਹਨਾਂ ਦੇ ਟਿਕਾਣਿਆਂ ਤੱਕ ਪਹੁੰਚ ਜਾਂਗੇ।